ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਤੁਹਾਨੂੰ ਅਸੀਂ ਜਿਹੜੀ ਪੁਰਾਤਨ ਜਿਹੜੀ ਆ ਗੇਮ ਆ ਜਿਹੜੀ ਖੇਡੀ ਜਾਂਦੀ ਸੀ, ਅੱਜ ਜਿਹੜੀ ਆ ਫੇਰ ਜਿਹੜੀ ਹੈ ਦੁਹਰਾਈ ਜਾ ਰਹੀ ਹੈ। ਇੱਕ ਪੁਰਾਣੀ ਬਚਪਨ ਦੀ ਯਾਦ ਆ ਗਈ ਆ। ਦੇਖੋ ਲਾਈਵ, ਛੋਟਾ ਜਿਹਾ ਬੱਚਾ ਵੀ ਜਿਹੜਾ ਉਹ ਖੇਡਣ ਜਾ- ਖੇਡ ਰਿਹਾ, ਕਿਉਂਕਿ ਅੱਜ ਦੇ ਮੋਬਾਈਲ ਮੋਬਾਈਲ ਯੁੱਗ ਨੇ ਇਹ ਜਿਹੜੀਆਂ ਗੇਮਾਂ ਜਿਹੜੀਆਂ ਇਹ ਲੋਕਾਂ ਦੇ ਕੋਲੋਂ ਖੋਹ ਲਈਆਂ।
ਕੋਈ ਵੀ
ਪਰ ਆ ਦੇਖੋ, ਪਿੰਡ ਜਾਗੋਵਾਲ ਵਿੱਚ ਵਿੱਚ ਇਹ ਗੇਮ ਨੂੰ ਦੁਬਾਰਾ ਲੋਕਾਂ ਵਿੱਚ ਜਾਗਰੂਕ ਕੀਤਾ ਜਾ ਰਿਹਾ। ਛੋਟੇ ਛੋਟੇ ਬੱਚੇ ਤੇ ਸਿਆਣੇ ਵੀ ਜਿਹੜੇ ਆ ਇਸ ਨੂੰ ਖੇਡ ਰਹੇ ਨੇ ਤੇ ਖੇਡ ਵੀ ਕਿੱਥੇ ਰਹੇ ਨੇ? ਠੇਕੇ ਦੇ ਸਾਹਮਣੇ। ਆ ਦੇਖੋ ਲਾਈਵ। ਇਹ ਕਿੰਨੀ ਇੰਟਰਸਟ ਗੇਮ ਹੈ ਤੇ ਲੋਕ ਇਸ ਨੂੰ ਬੜੇ ਚਾਵਾਂ ਦੇ ਨਾਲ ਖੇਡਦੇ ਹੁੰਦੇ ਸੀ, ਪਰ ਜਿਉਂ-ਜਿਉਂ ਆਧੁਨਿਕ ਮਾਡਰਨ ਯੁੱਗ ਆਇਆ, ਲੋਕ ਇਹ ਜਗ੍ਹਾ ਨੂੰ, ਇਸ ਤਰ੍ਹਾਂ ਦੀ ਗੇਮਾਂ ਨੂੰ ਛੱਡ ਗਏ ਨੇ। ਪਹਿਲਾਂ ਜ਼ਮਾਨੇ 'ਚ ਲੋਕ ਗੁੱਲੀ ਡੰਡਾ, ਲੁਕਣ ਮੀਚੀ, ਇਹ ਬਾਂਟਿਆਂ ਨਾਲ ਖੇਡਦੇ ਸੀ, ਪਰ ਅੱਜ ਇਹ ਗੇਮ ਜਿਹੜੀ ਆ ਬਿਲਕੁਲ ਲੁਪਤ ਹੋ ਗਈ ਆ। ਸ਼ਹਿਰਾਂ 'ਚ ਤਾਂ ਬਿਲਕੁਲ ਹੀ ਖਤਮ ਹੋ ਗਈ ਆ ਤੇ ਪਿੰਡਾਂ ਦੇ ਵਿੱਚ ਜਿਹੜੀ ਆ ਇਹ ਹਜੇ ਵੀ ਜਿਹੜੀ ਆ ਉਹ ਕਿਤੇ ਕਿਤੇ ਖੇਡੀ ਜਾਂਦੀ ਆ। ਦੇਖੋ ਲਾਈਵ। ਆ ਦੇਖੋ ਜੀ, ਦੋ ਇਹਦੇ ਬੱਚੇ ਤੇ ਨਾਲ ਆਪ ਖੇਡ ਰਿਹਾ।
ਇਹ ਗੇਮ 'ਚ ਬਹੁਤ ਮਜ਼ਾ ਆਉਂਦਾ ਜੀ। ਆਹ, ਭੱਜ ਗਿਆ ਕਰਨਾ। ਤੇ ਮੈਂ ਹੁਣ ਮੈਂ ਵੀ ਖੇਡਣਾ। ਦੋ ਮਿੰਟ ਬਾੜੇ ਬਾੜੇ ਦੋ, ਤਿੰਨ, ਚਾਰ,
ਲੈ।
ਦੋ ਬਾੜੇ ਦੋ ਮੈਨੂੰ ਹੁਣ ਦੇ ਦੋ ਤੂੰ ਦੋ। ਪਾਪਾ, ਦੋ ਦੇ ਬਾੜੇ, ਦੋ ਦੋ ਬਾੜੇ, ਦੋ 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 ਬਾੜੇ ਦੋ।
ਦੋ ਹੀ ਆ ਆਪਣੇ।
ਦੋ ਦੋ ਦੋ।
ਸੋ ਇਹ ਗੇਮ ਕਿਸ ਤਰ੍ਹਾਂ ਦੀ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।